Waheguru ji ਕਾ Khalsa, waheguru ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਕਥਾ ਵਿਚਾਰ ਸਰਲ ਸਟੀਕ ਦੇ ਨਾਲ ਆਪ ਜੀ ਜੁੜ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਦੇ ਸਦਕਾ ਅੱਜ ਰਾਗ ਸੋਰਠ ਦੀ ਆਰੰਭਤਾ ਹੋ ਰਹੀ ਹੈ। ਪਾਵਨ ਅੰਗ 595 ਤੇ ਸਤਿਗੁਰੂ ਸੋਰਠ ਰਾਗ ਦੀ ਆਰੰਭਤਾ ਕਰਦੇ ਹੋਏ ਕਿਰਪਾ ਕਰ ਰਹੇ ਹਨ। ਰਾਗ ਸੋਰਠ ਗੁਰਮਤਿ ਸੰਗੀਤ ਪਰੰਪਰਾ ਵਿੱਚ ਪ੍ਰਚਲਿਤ ਅਤੇ ਪ੍ਰਿਯ ਰਾਗ ਹੈ। ਇਸ ਰਾਗ ਦੇ ਮਹੱਤਵ ਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਬਾਣੀ ਵਿੱਚ ਇਸ ਪ੍ਰਕਾਰ ਫਰਮਾਉਂਦੇ ਹਨ। ਸੋਰਠ ਸੋ ਰਸ ਪੀਜੀਐ ਕਬਹੂ ਨ ਫੀਕਾ ਹੋਏ, ਨਾਨਕ RAM ਨਾਮ ਗੁਣ ਗਾਈਐ ਦਰਗਹਿ ਨਿਰਮਲ ਸੋਏ। ਸ੍ਰੀ guru granth sahib ji ਵਿੱਚ ਇਸ ਰਾਗ ਅਧੀਨ ਮਹੱਲਾ ਪਹਿਲਾ, ਮਹੱਲਾ ਤੀਜਾ, ਮਹੱਲਾ ਚੌਥਾ, ਪੰਜਵਾਂ ਅਤੇ ਨਾਵਾਂ ਭਗਤ ਕਬੀਰ ਸਾਹਿਬ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ ਅਤੇ ਭਗਤ ਭੀਖਣ ਜੀ ਦੀ ਬਾਣੀ ਦਰਜ ਹੈ। ਸੰਪਰਦਾਈ ਵਿਦਵਾਨ ਸੋਰਠ ਨੂੰ ਇੱਕ ਰਾਗਣੀ ਮੰਨਦੇ ਹਨ, ਕਿਉਂਕਿ ਰਾਗਮਾਲਾ ਵਿੱਚ ਗੁਰੂ ਸਾਹਿਬ ਜੀ ਨੇ ਇਹ ਮੇਘ ਰਾਗ ਦੀ ਰਾਗਣੀ ਲਿਖੀ ਹੈ। ਅਸੀਂ ਰਾਗਮਾਲਾ ਦਾ ਪਾਠ ਸਰਵਣ ਕਰਦੇ ਹਾਂ, ਪੜ੍ਹਦੇ ਹਾਂ। ਖਸ਼ਟਮ ਮੇਘ ਰਾਗਵੈ ਗਾਵਹਿ, ਪਾਂਚੋ ਸੰਗ ਬਰੰਗਨ ਲਾਵਹਿ। ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵਹਿ ਆਸਾ ਗੁਨ ਗੁਨੀ। ਸੋ ਆਓ ਸੋਰਠ ਰਾਗ ਆਰੰਭ ਹੋ ਰਿਹਾ ਹੈ। ਸਤਿਗੁਰੂ ਮੰਗਲ ਕਰਦੇ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਜੋ ਅਦੁੱਤੀ ਬ੍ਰਹਮ ਜੋ ਓੰਕਾਰ ਸਰਬ ਦਾ ਪ੍ਰਕਾਸ਼ਕ, ਸਤ ਤ੍ਰੈਕਾਲ ਅਬਾਧ ਰੂਪ, ਨਾਮ ਪ੍ਰਸਿੱਧ ਕਰਤਾ ਸ੍ਰਿਸ਼ਟੀ ਦਾ ਰਚੈਤਾ, ਪੁਰਖ ਕਹੀਏ ਪੂਰਨ ਅਜੂਨੀ ਜੂਨਾਂ ਤੋਂ ਰਹਿਤ ਸੈਭੰ ਸੁਤੇ ਪ੍ਰਕਾਸ਼ ਰੂਪ, ਗੁਰ ਚੇਤਨ ਤੇ ਪ੍ਰਸਾਦ ਆਨੰਦ ਸਰੂਪ ਹੈ।
ਅਜਿਹੇ ਵਿਸ਼ੇਸ਼ਣਾਂ ਵਾਲਾ ਪਰਮੇਸ਼ਰ waheguru ਗੁਰਪ੍ਰਸਾਦ ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੋਰਠ ਮਹੱਲਾ ਪਹਿਲਾ ਘਰ ਪਹਿਲਾ ਚਉਪਦੇ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਸੰਗਤਾਂ ਵਿੱਚ ਬਿਰਾਜਮਾਨ ਸਨ। ਤਦੋਂ ਸਤਿਗੁਰਾਂ ਦੇ ਇੱਕ ਪ੍ਰੇਮੀ Sikh ਨੇ ਸਤਿਗੁਰਾਂ ਪਾਸ ਕੁਝ ਪ੍ਰਸ਼ਨ ਕੀਤੇ, ਜਿਸ ਵਿੱਚ ਪਹਿਲਾ ਪ੍ਰਸ਼ਨ ਇਹ ਕੀਤਾ ਕਿ ਮਹਾਰਾਜ ਜੀ, ਇਸ ਸੰਸਾਰ ਵਿੱਚ ਜਿੰਨੇ ਵੀ ਜੀਵ ਆਏ ਆ, ਕੀ ਇਹ ਸਾਰੇ ਹੀ ਕੂਚ ਕਰ ਜਾਣਗੇ? ਤਦ ਸਤਿਗੁਰੂ ਸਾਹਿਬ ਜੀ ਨੇ ਸੋਰਠ ਰਾਗਣੀ ਅੰਦਰ ਪਹਿਲੇ ਘਰ ਸੁਰਤਾਲ ਵਿੱਚ ਚੌਪਦੇ ਤੋਂ ਭਾਵ ਆ ਚਾਰ ਪਦਿਆਂ ਵਾਲਾ ਸ਼ਬਦ ਉਚਾਰਨ ਕੀਤਾ। ਸਭਨਾ ਮਰਣਾ ਆਇਆ ਵੇਛੋੜਾ ਸਭਨਾਹ। ਹੇ ਭਾਈ, ਸੰਸਾਰ ਵਿੱਚ ਜੋ ਵੀ ਜਨਮ ਧਾਰ ਕੇ ਆਇਆ ਹੈ, ਉਹ ਸਾਰਿਆਂ ਨੇ ਮਰ ਜਾਣਾ ਹੈ। ਸਾਰਿਆਂ ਦੇ ਸਿਰ ਉੱਪਰ ਮਰਨ ਦਾ ਸਮਾਂ ਆਇਆ ਹੀ ਹੋਇਆ ਹੈ। ਅਤੇ ਸਭਨਾ ਸਾਰਿਆਂ ਦਾ ਆਪਣੇ ਸੰਬੰਧੀਆਂ ਆਦਿ ਨਾਲੋਂ ਵੇਛੋੜਾ ਕਹੀਏ ਵਿਜੋਗ ਹੋ ਜਾਣਾ ਹੈ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ ਜੀ, ਸਾਰਿਆਂ ਦੇ ਸਿਰ ਉੱਪਰ ਮਰਨਾ ਕਿਉਂ ਆਇਆ ਹੈ? ਗੁਰ ਉੱਤਰ ਦਿੰਦੇ ਹਨ, ਹੇ ਭਾਈ, ਕਿਉਂਕਿ ਸਭਨਾਹ ਸਭ ਸਾਰਿਆਂ ਦਾ ਨਾਹ ਪਤੀ ਪਰਮੇਸ਼ਰ ਨਾਲੋਂ ਵਿਛੋੜਾ ਹੋਇਆ ਪਿਆ ਨਾ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ ਜੀ, ਫਿਰ ਜਦੋਂ ਇਹ ਸੰਬੰਧੀ ਵੀ ਮਰ ਕੇ ਜਾਣਗੇ ਤਾਂ ਉਦੋਂ ਅੱਗੇ ਜਾ ਕੇ ਫਿਰ ਮਿਲਾਪ ਹੋ ਜਾਵੇਗਾ ਕਿ ਨਹੀਂ? ਗੁਰ ਉੱਤਰ ਬਖਸ਼ਿਸ਼ ਕਰਦੇ ਆ, ਪੁੱਛੋ ਜਾਇ ਸਿਆਣਿਆ ਆਗੈ ਮਿਲਣ ਕਿਨਾਹ। ਹੇ ਭਾਈ, ਕਿਸੇ ਸਿਆਣਪ ਵਾਲੇ ਗਿਆਨਵਾਨਾਂ ਤੋਂ ਜਾ ਕਰਕੇ ਪੁੱਛ ਲਵੋ, ਅੱਗੇ ਪਰਲੋਕ ਵਿੱਚ ਕਿੰਨਾਂ ਦਾ ਮਿਲਣਾ ਹੋਵੇਗਾ? ਭਾਵ ਕਿਸੇ ਦਾ ਮਿਲਾਪ ਨਹੀਂ ਹੋਵੇਗਾ। ਕਰਮਾਂ ਅਨੁਸਾਰ ਸਜ਼ਾ ਤੇ ਜੂਨ ਮਿਲੇਗੀ। ਅੱਗੇ ਜਾ ਕੇ ਪਰਮੇਸ਼ਰ ਕੇ ਨਾਹ, ਕੇ ਨਾਹ ਭਾਵ ਨਾਹ ਪਤੀ ਮਿਲੇਗਾ ਕਿ ਨਹੀਂ? ਤਾਂ ਉੱਤਰ ਵਿੱਚ ਕਹਿੰਦੇ ਹਨ, ਜਿਨ ਮੇਰਾ ਸਾਹਿਬ ਵੀਸਰੈ ਵੱਡੜੀ ਵੇਦਨ ਤਿਨਾਹ। ਹੇ ਭਾਈ, ਜਿਨ੍ਹਾਂ ਜੀਵਾਂ ਨੂੰ ਮੇਰਾ ਸਾਹਿਬ ਮਾਲਕ waheguru ਭੁੱਲ ਜਾਂਦਾ ਹੈ, ਉਹਨਾਂ ਨੂੰ ਹੀ ਵਿਛੋੜੇ ਦੀ ਵੱਡੀ ਵੇਦਨ ਪੀੜਾ ਹੁੰਦੀ। ਪਰ ਜਿਨ੍ਹਾਂ ਨੂੰ ਸਦਾ ਯਾਦ ਰਹਿੰਦਾ, ਉਹਨਾਂ ਦੀ ਇਹ ਵਿਛੋੜੇ ਵਾਲੀ ਪੀੜ ਵੱਡੀ ਵੱਢੀ ਜਾਂਦੀ ਆ, ਭਾਵ ਕੱਟੀ ਜਾਂਦੀ। ਉਹਨਾਂ ਨੂੰ ਪਤੀ ਪਰਮੇਸ਼ਰ ਮਿਲ ਪੈਂਦਾ। ਭੀ ਸਾਲਾਹਿਓ ਸਾਚਾ ਸੋਇ, ਜਾ ਕੀ ਨਦਰ ਸਦਾ ਸੁਖ ਹੋਇ ਰਹਾਉ।
ਜੇ ਤੁਸੀਂ ਵੀ ਮਿਲਣਾ ਚਾਹੁੰਦੇ ਹੋ ਤਾਂ ਵੀ ਫਿਰ ਉਹ ਸੱਚਾ ਤ੍ਰੈਕਾਲ ਆਬਾਦ ਰੂਪ ਪਰਮੇਸ਼ਰ ਸਾਲਾਹਿਓ ਸਾਲਾਹਣਾ ਕਰੋ, ਜਿਸ ਪਰਮੇਸ਼ਰ ਦੀ ਕਿਰਪਾ ਨਦਰ ਦ੍ਰਿਸ਼ਟੀ ਕਰਕੇ ਹਮੇਸ਼ਾ ਸੁੱਖ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਉੱਪਰ waheguru ਨੇ ਗਿਆਨ ਦ੍ਰਿਸ਼ਟੀ ਕਰ ਦਿੱਤੀ ਹੈ, ਉਸ ਨੂੰ ਸਦਾ ਰਹਿਣ ਵਾਲਾ ਆਤਮਾ ਦਾ ਸੁੱਖ ਆਨੰਦ ਪ੍ਰਾਪਤ ਹੁੰਦਾ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਵੱਡਾ ਕਰ ਸਾਲਾਹਣਾ ਹੈ ਭੀ ਹੋਸੀ ਸੋਏ। ਹੇ ਭਾਈ, ਉਸ ਪਰਮੇਸ਼ਰ ਨੂੰ ਸਭ ਤੋਂ ਵੱਡਾ ਤ੍ਰੈਕਾਲ ਆਬਾਦ ਰੂਪ ਜਾਣ ਕਰਕੇ ਸਲਾਹੁਣਾ ਸਿਫਤ ਕਰੋ, ਕਿਉਂਕਿ ਉਹ ਹੁਣ ਵੀ ਹੈ ਤੇ ਪਿੱਛੇ ਵੀ ਸੀ, ਅੱਗੇ ਨੂੰ ਵੀ ਹੋਵੇਗਾ। ਸਭਨਾ ਦਾਤਾ ਏਕ ਤੂੰ ਮਾਨਸ ਦਾਤ ਨ ਹੋਏ। ਹੇ ਭਾਈ, ਤੂੰ ਇਹ ਜਾਣਨਾ ਕਰ ਕਿ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕ waheguru ਹੈ। ਮਨੁੱਖ ਦੇ ਪਾਸ ਕੋਈ ਦਾਤ ਨਹੀਂ ਹੋ ਸਕਦੀ। ਮਨੁੱਖ ਪਾਸ waheguru ਦੀ ਦਿੱਤੀ ਦਾਤ ਵਰਗੀ ਦਾਤ ਨਹੀਂ ਹੋ ਸਕਦੀ। ਜਿਵੇਂ ਇੱਕ ਵਾਰੀ ਮੂਸੇ ਪੈਗੰਬਰ ਨੇ ਖੁਦਾ ਅੱਗੇ ਅਰਦਾਸ ਕੀਤੀ ਕਿ ਆਪ ਨੂੰ ਬਹੁਤ ਸਾਰੇ ਕੰਮ ਕਰਨੇ ਪੈਂਦੇ ਆ, ਜੇਕਰ ਆਪ ਜੀ ਕਿਰਪਾ ਕਰੋ ਤਾਂ ਜੀਵਾਂ ਨੂੰ ਰੋਜੀ ਦੇਣ ਦਾ ਕੰਮ ਮੈਨੂੰ ਸੌਂਪ ਦੇਵੋ। ਇਹ ਸੁਣ ਕੇ ਖੁਦਾ ਨੇ ਕਿਹਾ, ਇਹ ਕੰਮ ਸਭ ਤੋਂ ਔਖਾ ਹੈ। ਤਾਂ ਇਸ ਦੀ ਜਿੱਦ ਕਰਨ ਤੋਂ ਖੁਦਾ ਨੇ ਇੱਕ ਦੋ ਨਗਰਾਂ ਦੀ ਰੋਜੀ ਦੇਣ ਦਾ ਕੰਮ ਸੌਂਪ ਦਿੱਤਾ ਅਤੇ ਕਿਹਾ ਕਿ ਜੇਕਰ ਤੂੰ ਇਹ ਠੀਕ ਠਾਕ ਨਿਭਾ ਲਿਆ ਤਾਂ ਇਹ ਸਾਰਾ ਕੰਮ ਤੈਨੂੰ ਸੌਂਪ ਦੇਵਾਂਗਾ। ਜਦੋਂ ਮੂਸਾ ਰਿਜ਼ਕ ਵੰਡਣ ਲੱਗਾ ਤਾਂ ਕੀ ਵੇਖਦਾ, ਇੱਕ ਮੰਦਕਰਮੀ ਆਦਮੀ ਕਬਰ ਵਿੱਚ ਸੱਜਰੀ ਮਰੀ ਹੋਈ ਇਸਤਰੀ ਦੇ ਸਰੀਰ ਨੂੰ ਬਾਹਰ ਕੱਢ ਕੇ ਉਸ ਨਾਲ ਕਾਮ ਵਾਸ਼ਨਾ ਦੀ ਪੂਰਤੀ ਕਰ ਰਿਹਾ ਸੀ। ਇਹ ਵੇਖ ਕੇ ਮੂਸੇ ਨੂੰ ਬਹੁਤ ਕ੍ਰੋਧ ਆਇਆ, ਉਸ ਨੂੰ ਰੋਜੀ ਨਾ ਦਿੱਤੀ। ਫਿਰ ਜਦੋਂ ਮੂਸਾ ਖੁਦਾ ਦੇ ਦੀਦਾਰ ਕਰਨ ਗਿਆ ਤਾਂ ਖੁਦਾ ਨੇ ਰੋਜੀ ਬਾਰੇ ਪੁੱਛਿਆ ਤਾਂ ਮੂਸੇ ਨੇ ਕਿਹਾ ਕਿ ਹੋਰ ਤਾਂ ਸਭਨਾਂ ਨੂੰ ਰੋਜੀ ਦਿੱਤੀ ਹੈ, ਪਰੰਤੂ ਇੱਕ ਮੰਦਕਰਮੀ ਨੂੰ ਰੋਜੀ ਨਹੀਂ ਦਿੱਤੀ। ਤਾਂ ਖੁਦਾ ਨੇ ਕਿਹਾ ਕਿ ਰੋਜੀ ਤਾਂ ਸਾਰਿਆਂ ਨੂੰ ਦੇਣੀ ਸੀ, ਮੈਂ ਰੋਜੀ ਦੇਣ ਵੇਲੇ ਕਿਸੇ ਦੇ ਕਰਮਾਂ ਨੂੰ ਨਹੀਂ ਵਿਚਾਰਦਾ। ਕਰਮਾਂ ਦਾ ਲੇਖਾ ਜੋਖਾ ਵੱਖਰਾ ਹੈ। ਆਪੇ ਬੀਜ ਆਪੇ ਹੀ ਖਾਹੇ, ਇਹ ਰੀਤ ਹੈ, ਜੋ ਕੋਈ ਬੀਜੇਗਾ ਉਹ ਖਾਵੇਗਾ। ਮੂਸੇ ਨੇ ਕਿਹਾ ਕਿ ਹੇ ਖੁਦਾ, ਤੂੰ ਸਾਰਿਆਂ ਨੂੰ ਰੋਜੀ ਦਿੰਦਾ ਹੈ। ਖੁਦਾ ਨੇ ਹਾਂ ਵਿੱਚ ਉੱਤਰ ਦਿੱਤਾ। ਮੂਸੇ ਨੇ ਇੱਕ ਛੋਟਾ ਜਿਹਾ ਕੀੜਾ ਆਪਣੀ ਟੋਪੀ ਵਿੱਚ ਛੁਪਾ ਕੇ ਰੱਖਿਆ ਹੋਇਆ ਸੀ। ਜਦੋਂ ਟੋਪੀ ਉਤਾਰ ਕੇ ਵੇਖਣ ਲੱਗਾ ਤਾਂ ਉਸ ਕੀੜੇ ਦੇ ਮੂੰਹ ਵਿੱਚ ਚੌਲਾਂ ਦਾ ਦਾਣਾ ਸੀ। ਤਦ ਮੂਸੇ ਨੇ ਹੈਰਾਨ ਹੋ ਕੇ ਖੁਦਾ ਨੂੰ ਸਿਜਦਾ ਕੀਤਾ ਅਤੇ ਪੰਜਵੀਂ ਨਮਾਜ਼ ਪੜ੍ਹੀ। ਸੋ ਇਸ ਪ੍ਰਕਾਰ ਮਨੁੱਖਾਂ ਕੋਲੋਂ ਕੋਈ ਦਾਤ ਨਹੀਂ ਹੋ ਸਕਦੀ। ਸਭ ਦਾਤਾਂ ਦੇਣ ਨੂੰ ਸਮਰੱਥ ਪਰਮੇਸ਼ਰ ਹੈ।
ਜੋ ਤਿਸ ਭਾਵੈ ਸੋ ਥੀਐ ਰਨ ਕਿ ਰੁੰਨੈ ਹੋਏ। ਜੋ ਕੁਝ ਵੀ ਉਸ waheguru ਨੂੰ ਭਾਉਂਦਾ ਹੈ, ਉਹ ਹੀ ਤਿੰਨਾਂ ਕਾਲਾਂ ਵਿੱਚ ਹੁੰਦਾ ਹੈ। ਐਵੇਂ ਰਨ ਇਸਤਰੀਆਂ ਵਾਂਗੂ ਰੁੰਨੈ ਰੋਣ ਨਾਲ ਕੀ ਲਾਭ ਹੁੰਦਾ? ਭਾਵ ਕੁਝ ਨਹੀਂ। ਧਰਤੀ ਉੱਪਰ ਕੋਟ ਗੜ੍ਹ ਕੇਤੀ ਗਈ ਵਜਾਏ। ਇਸ ਧਰਤੀ ਪ੍ਰਿਥਵੀ ਦੇ ਉੱਤੇ ਕਰੋੜਾਂ ਹੀ ਕਿਲੇ ਬਣਾ ਕੇ ਕਿਤਨੀ ਹੀ ਦੁਨੀਆ ਰਾਜ ਭਾਗ ਦੀਆਂ ਨੌਬਤਾਂ ਵਜਾ ਕੇ ਚਲੀ ਗਈ ਹੈ। ਜੋ ਅਸਮਾਨ ਨ ਮਾਵਨੀ ਤਿਨ ਨੱਕ ਨੱਥਾ ਪਾਏ। ਜੋ ਅਸਮਾਨ ਵਿੱਚ ਨਹੀਂ ਮਾਵਨੀ ਸਮਾਉਂਦੇ ਸਨ, ਭਾਵ ਅਤਿਅੰਤ ਹੰਕਾਰੀ ਸਨ, ਉਹਨਾਂ ਦੇ ਨੱਕਾਂ ਵਿੱਚ ਵੀ ਅੰਤ ਨੂੰ ਕਾਲ ਨੇ ਨੱਥ ਪਾਉਣੀ ਕੀਤੀ ਹੈ, ਭਾਵ ਕਾਲ ਨੇ ਮਾਰ ਲੈਣਾ ਕੀਤਾ ਹੈ। ਜੇ ਮਨ ਜਾਣੈ ਸੂਲੀਆ ਕਾਹੇ ਮਿੱਠਾ ਖਾਹੇ। ਹੇ ਮਨਾ, ਜੇਕਰ ਤੂੰ ਇਹ ਜਾਣਦਾ ਹੈ ਕਿ ਪਾਪ ਕਰਮਾਂ ਦਾ ਫਲ ਸੂਲੀਆਂ ਵਾਂਗ ਦੁਖਦਾਇਕ ਹੋਵੇਗਾ, ਤਾਂ ਫਿਰ ਵਿਸ਼ਿਆਂ ਦੇ ਸੁੱਖ ਰੂਪੀ ਮਿੱਠਾ ਕਿਸ ਵਾਸਤੇ ਖਾਣਾ ਕਰੇ? ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਭਾਈ, ਜੀਵਾਂ ਦੇ ਜਿਤਨੇ ਔਗਣ ਗੁਨਾਹ ਕੀਤੇ ਹੋਏ ਆ, ਓਨੇ ਹੀ ਗਲਾਂ ਵਿੱਚ ਫਾਹੀਆਂ ਜੰਜੀਰ ਸੰਗਲ ਪਾਏ ਜਾਣਗੇ। ਪਰ ਜੇ ਗੁਣ ਹੋਣ ਤਾਂ ਕੱਟੀਅਨ ਸੇ ਭਾਈ ਸੇ ਵੀਰ। ਜੇਕਰ ਜੀਵਾਂ ਦੇ ਪੱਲੇ ਸ਼ੁਭ ਗੁਣ ਹੋਣ ਤਦ ਹੀ ਇਹ ਸੰਗਲ ਕੱਟੇ ਜਾਂਦੇ ਆ। ਉਹ ਗੁਣ ਹੀ ਜੀਵਾਂ ਦੇ ਸਕੇ ਭਰਾ ਹਨ ਅਤੇ ਉਹੀ ਤਾਏ ਚਾਚੇ ਦੇ ਲੜਕਿਆਂ ਵਾਂਗ ਵੀਰ ਹਨ। ਉਹ ਵੀਰ ਸੂਰਬੀਰ ਸੱਜਣਾਂ ਦੀ ਨਿਆਈਂ ਜਮਾਂ ਤੋਂ ਰੱਖਿਆ ਕਰਨ ਵਾਲੇ ਹਨ। ਅੱਗੇ ਗਏ ਨ ਮੰਨੀਅਨ ਮਾਰ ਕੱਢੋ ਵੇ ਪੀਰ। ਪਰ ਔਗਣਾਂ ਵਾਲੇ ਪਰਲੋਕ ਦਰਗਾਹ ਵਿੱਚ ਗਏ ਹੋਏ ਨੇ, ਮੰਨੀਅਨ ਮੰਨੇ ਨਹੀਂ ਜਾਂਦੇ, ਭਾਵ ਆਦਰ ਸਤਿਕਾਰ ਨਹੀਂ ਪਾਉਂਦੇ, ਤੇ ਉਹ ਵੇ ਪੀਰ ਨਿਗੁਰੇ ਦਰਗਾਹ ਵਿੱਚੋਂ ਮਾਰ ਮਾਰ ਕੇ ਕੱਢ ਦਿੱਤੇ ਜਾਂਦੇ ਆ। ਵੇ ਭਾਵ ਦੂਤ ਦੀ ਪੀਰ ਪੀੜ ਵਿੱਚ ਪੀੜੇ ਰਹਿੰਦੇ ਆ। ਸੋਰਠ ਮਹੱਲਾ ਪਹਿਲਾ ਘਰ ਤੀ ਪਹਿਲਾ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇਸ਼ ਦੇਸਾਂਤਰਾਂ ਵਿੱਚ ਜੀਵਾਂ ਨੂੰ ਤਾਰਦੇ ਹੋਏ ਤਕਰੀਬਨ 12 ਸਾਲ ਬਾਅਦ ਆਪਣੇ ਨਗਰ ਤਲਵੰਡੀ ਵਿਖੇ ਆਏ, ਤਾਂ ਨਗਰ ਤੋਂ ਬਾਹਰ ਭਾਈ ਬਾਲਾ ਜੀ ਦੇ ਪਿਤਾ ਭਾਈ ਚੰਦਰ ਭਾਨ ਜੀ ਦੇ ਖੂਹ ਉੱਪਰ ਬੈਠ ਗਏ। ਭਾਈ ਮਰਦਾਨਾ ਜੀ ਆਗਿਆ ਲੈ ਕੇ ਆਪਣੇ ਘਰ ਨੂੰ ਚਲੇ ਗਏ। ਪਿੰਡ ਵਿੱਚ ਭਾਈ ਮਰਦਾਨਾ ਜੀ ਦੇ ਆਉਣ ਦਾ ਪਤਾ ਲੱਗਿਆ। ਤਦ ਮਾਤਾ ਜੀ ਨੇ ਭਾਈ ਮਰਦਾਨਾ ਜੀ ਤੋਂ ਪੁੱਛਿਆ ਸਤਿਗੁਰਾਂ ਬਾਰੇ। ਉਸ ਦੇ ਦੱਸਣ ਤੋਂ ਮਾਤਾ ਆਪਣੇ ਸੁਪੁੱਤਰ ਨੂੰ ਮਿਲਣ ਵਾਸਤੇ ਤੁਰ ਪਈ। ਪਿੱਛੇ ਪਰਿਵਾਰ ਵਿੱਚ ਪਤਾ ਲੱਗਣ ਤੋਂ ਬਾਬਾ ਕਲਿਆਣ ਚੰਦ ਜੀ, ਚਾਚਾ ਲਾਲ ਚੰਦ ਜੀ ਇਤਿਆਦਿ ਸਾਰਾ ਪਰਿਵਾਰ ਹੀ ਭਾਈ ਚੰਦਰ ਭਾਨ ਜੀ ਦੇ ਖੂਹ ਉੱਪਰ ਆ ਗਿਆ।
ਸਤਿਗੁਰੂ ਜੀ ਨੇ ਖੜ੍ਹੇ ਹੋ ਕੇ ਸਤਿਕਾਰ ਕੀਤਾ, ਆਪਣੇ ਮਾਤਾ ਪਿਤਾ ਦੇ ਚਰਨੀ ਮੱਥਾ ਟੇਕਿਆ, ਸੁੱਖ ਸਾਂਦ ਪੁੱਛਣ ਲੱਗੇ। ਉਸ ਤੋਂ ਬਾਅਦ ਬਾਬਾ ਕਲਿਆਣ ਚੰਦ ਨੇ ਕਿਹਾ, ਹੇ ਪੁੱਤਰ, ਤੇਰੇ ਤੋਂ ਬਿਨਾਂ ਸਾਡੀ ਝੱਟ ਨਹੀਂ ਲੰਘਦੀ। ਤੇਰੀ ਮਾਤਾ ਬਹੁਤ ਵਿਰਾਗ ਕਰਦੀ ਹੈ। ਹੁਣ ਤੂੰ ਸਾਡੇ ਕੋਲ ਹੀ ਰਹਿ ਅਤੇ ਮਨ ਪਰਚਾਵੇ ਲਈ ਖੇਤੀ ਕਰ ਲੈ, ਜਿਸ ਵਿੱਚ ਤੇਰਾ ਮਨ ਪਰਚਿਆ ਰਹੇਗਾ। ਇਹ ਗੱਲ ਸੁਣ ਸਤਿਗੁਰੂ ਜੀ ਨੇ ਕਿਹਾ, ਪਿਤਾ ਜੀ, ਅਸੀਂ ਤਾਂ ਪਹਿਲਾਂ ਹੀ ਇੱਕ ਖੇਤੀ ਕਰ ਰਹੇ ਹਾਂ। ਪਿਤਾ ਜੀ ਨੇ ਹੈਰਾਨ ਹੋ ਕੇ ਪੁੱਛਿਆ ਕਿ ਪੁੱਤਰ, ਉਹ ਕਿਹੜੀ ਖੇਤੀ ਹੈ? ਤਦੋਂ ਸਤਿਗੁਰੂ ਜੀ ਸੋਰਠ ਰਾਗਣੀ ਦੇ ਅੰਦਰ ਪਹਿਲੇ ਘਰ ਸੁਰਤਾਲ ਵਿੱਚ ਇਹ ਅੰਤਰੀਵ ਖੇਤੀ ਦੱਸਦੇ ਹੋਏ ਫਰਮਾਉਂਦੇ ਹਨ। ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ। ਹੇ ਪਿਤਾ ਜੀ, ਮਨ ਨੂੰ ਨਿਸ਼ਕਾਮ ਕਰਮਾਂ ਨਾਲ ਸ਼ੁੱਧ ਕਰਕੇ ਪਰਮੇਸ਼ਰ ਦੇ ਮੰਨਣ ਕਰਨ ਰੂਪੀ ਹਾਲੀ ਹਲ ਜੋੜਨ ਵਾਲਾ ਬਣਾ ਕੇ ਭਗਤੀ ਦੀ ਕਰਨੀ ਰੂਪ ਕਿਰਸਾਣੀ ਖੇਤੀ ਕਰੇ, ਸਰਮ ਲੱਜਿਆ ਵਿਰਾਗ ਰੂਪੀ ਪਾਣੀ ਦੇਣਾ ਕਰੇ ਅਤੇ ਸਤਨ ਸਰੀਰ ਬੁੱਧ ਨੂੰ ਹੀ ਖੇਤ ਜਾਣਨਾ ਕਰੇ। ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਪਰਮੇਸ਼ਰ ਦਾ ਨਾਮ ਰੂਪੀ ਬੀਜ ਬੀਜਣਾ ਕਰੇ ਤੇ ਸੰਤੋਖ ਰੂਪੀ ਸੁਹਾਗਾ ਫੇਰਨਾ ਕਰੇ, ਤਾਂ ਕਿ ਸ਼ਰਧਾ ਰੂਪੀ ਗਿੱਲ ਨਾ ਚਲੀ ਜਾਵੇ ਅਤੇ ਅੰਤਸ਼ਕਰਨ ਦੀਆਂ ਬਿਰਤੀਆਂ ਰੂਪ ਚਿੜੀਆਂ ਨਾਮ ਰੂਪੀ ਬੀਜ ਨੂੰ ਬੁੱਧ ਅੰਤਸ਼ਕਰਨ ਰੂਪੀ ਖੇਤ ਵਿੱਚੋਂ ਚੁੱਕ ਕੇ ਨਾ ਲੈ ਜਾਣ ਅਤੇ ਗਰੀਬੀ ਭਾਵ ਨਿਮਰਤਾ ਦਾ ਲਿਬਾਸ ਧਾਰਨ ਰੂਪ ਇਸ ਖੇਤ ਦਾ ਰਾਖਾ ਭਾਵ ਵਾੜ ਕਰੇ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਆਤਮ ਗਿਆਨੀ ਸਿੱਖ ਭਾਈ ਗੜੀਆ ਜੀ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਲਈ ਭੇਜਿਆ। ਰਸਤੇ ਵਿੱਚ ਭਾਈ ਗੜੀਆ ਜੀ ਦੀ ਮੁਲਾਕਾਤ ਇੱਕ ਮੁਸਲਮਾਨ ਫਕੀਰ ਮੀਆਂ ਦੌਲਾ ਨਾਲ ਹੋਈ, ਜੋ ਖੁਦਾ ਦਾ ਪਿਆਰਾ ਤੇ ਸਤਿਗੁਰਾਂ ਦਾ ਅਤਿਅੰਤ ਪ੍ਰੇਮੀ ਸੀ। ਭਾਈ ਸਾਹਿਬ ਨੇ ਬੜੇ ਪ੍ਰੇਮ ਨਾਲ ਉਸ ਨੂੰ ਸ੍ਰੀ sukhmani sahib ਦਾ ਪਾਠ ਸੁਣਾਇਆ, ਜਿਸ ਨੂੰ ਸੁਣ ਕੇ ਮੀਆਂ ਦੌਲਾ ਬਹੁਤ ਪ੍ਰਸੰਨ ਹੋਇਆ। ਮੀਆਂ ਦੌਲਾ ਦੇ ਸੰਗੀਆਂ ਨੇ ਭਾਈ ਸਾਹਿਬ ਦੀ ਬਹੁਤ ਸੇਵਾ ਕੀਤੀ। ਚੱਲਣ ਸਮੇਂ ਸਤਿਕਾਰ ਵਜੋਂ ਮੀਆਂ ਦੌਲਾ ਦੂਰ ਤੱਕ ਨਾਲ ਆਇਆ। ਭਾਈ ਸਾਹਿਬ ਜੀ ਅੱਗੇ ਅੱਗੇ ਤੇ ਮੀਆਂ ਦੌਲਾ ਜੀ ਪਿੱਛੇ ਪਿੱਛੇ ਆ ਰਹੇ ਸੀ, ਤਾਂ ਇੱਕਦਮ ਫਕੀਰ ਜੀ ਦਾ ਧਿਆਨ ਭਾਈ ਸਾਹਿਬ ਜੀ ਦੇ ਚਰਨਾਂ ਵਿੱਚ ਪਾਈ ਹੋਈ ਪਨਹੀ ਭਾਵ ਜੁੱਤੀ ਤੇ ਗਿਆ, ਜੋ ਜੁੱਤੀ ਟੁੱਟੀ ਹੋਈ ਸੀ, ਜਿਸ ਨਾਲ ਮਿੱਟੀ ਉੱਡ ਕੇ ਜਿਸਮ ਅਤੇ ਬਸਤਰਾਂ ਉੱਪਰ ਪੈ ਰਹੀ ਸੀ। ਫਕੀਰ ਮੀਆਂ ਦੌਲਾ ਜੀ ਨੇ ਗੁਰੂ ਜੀ ਤੇ ਸ਼ੰਕਾ ਕੀਤੀ ਕਿ ਸਮਰੱਥ ਗੁਰੂ ਨੇ ਐਸੇ ਸਿੱਖ ਨੂੰ ਇਤਨੀ ਗਰੀਬੀ ਦੇ ਲਿਬਾਸ ਵਿੱਚ ਕਿਉਂ ਰੱਖਿਆ? ਲੱਗਦਾ ਹੈ ਕਿ ਗੁਰੂ ਨੇ ਸਿੱਖ ਨੂੰ ਕੋਈ ਕਰਾਮਾਤ ਨਹੀਂ ਦਿੱਤੀ। ਚਲੋ ਮੈਂ ਹੀ ਆਪਣੀ ਸ਼ਕਤੀ ਨਾਲ ਇਸ ਦੀ ਜੁੱਤੀ ਠੀਕ ਕਰ ਦਿੰਦਾ ਹਾਂ। ਜਦੋਂ ਐਸੀ ਵਿਚਾਰ ਮੀਆਂ ਦੌਲਾ ਜੀ ਦੇ ਚਿੱਤ ਵਿੱਚ ਆਈ ਤਾਂ ਭਾਈ ਗੜੀਆ ਜੀ ਨੇ ਉਸ ਦੇ ਚਿੱਤ ਦਾ ਸੰਕਲਪ ਬੁੱਝ ਲੈਣਾ ਕੀਤਾ। ਤਦੋਂ ਇੱਕ ਦ੍ਰਿਸ਼ਟੀ ਨਾਲ ਪਾਸ ਪਈ ਰੇਤਾ ਨੂੰ ਸੋਨਾ ਬਣਾ ਦਿੱਤਾ, ਇੱਕ ਥੇਹ ਵੱਲ ਵੇਖ ਕੇ ਉਸ ਨੂੰ ਹੀਰੇ ਜਵਾਹਰਾਤਾਂ ਨਾਲ ਭਰ ਦਿੱਤਾ। ਇਹ ਦੇਖ ਕੇ ਫਕੀਰ ਮੀਆਂ ਦੌਲਾ ਪੈਰੀਂ ਪੈ ਗਿਆ। ਕਿਹਾ, ਹੇ ਸਿੱਖਾ, ਇਤਨੀ ਬਰਕਤ ਹੁੰਦਿਆਂ ਹੋਇਆਂ ਵੀ ਇਹ ਗਰੀਬਾਂ ਵਾਲਾ ਲਿਬਾਸ ਕਿਉਂ ਧਾਰਨ ਕੀਤਾ ਹੋਇਆ? ਤਦ ਭਾਈ ਸਾਹਿਬ ਨੇ ਉੱਤਰ ਦਿੱਤਾ, ਮੈਂ ਇਸ ਗਰੀਬੀ ਦੇ ਲਿਬਾਸ ਨੂੰ ਆਪਣਾ ਰਾਖਾ ਬਣਾਇਆ ਹੋਇਆ, ਕਿਉਂਕਿ ਗੁਰੂ ਜੀ ਦਾ ਇਹ ਸਿਧਾਂਤ ਹੈ ਕਿ ਹਿਰਦੇ ਗਿਆਨ ਮੁਖ ਭਗਤੀ ਤੇ ਵਰਤਨ ਵਿਰਾਗ। ਤੁਸਾਂ ਨੇ ਗੁਰੂ ਜੀ ਉੱਪਰ ਸ਼ੰਕਾ ਕੀਤੀ ਸੀ ਅਤੇ ਮੈਨੂੰ ਆਪਣੀ ਸ਼ਕਤੀ ਨਾਲ ਜੁੱਤੀ ਜਾਂ ਬਰਕਤਾਂ ਦੇਣੀਆਂ ਚਾਹੀਆਂ, ਇਸ ਲਈ ਮੈਂ ਕੇਵਲ ਕੁਝ ਕੁ ਮਾਤਰ ਸ਼ਕਤੀ ਵਿਖਾਈ ਹੈ, ਨਹੀਂ ਤਾਂ ਮੈਨੂੰ ਇਹ ਵੀ ਵਿਖਾਉਣ ਦੀ ਲੋੜ ਨਹੀਂ ਸੀ। ਮੀਆਂ ਦੌਲਾ ਨੇ ਕਿਹਾ ਕਿ ਧੰਨ ਸਤਿਗੁਰੂ ਜੀ ਹਨ ਅਤੇ ਧੰਨ ਤੇਰੇ ਵਰਗੇ ਗੁਰੂ ਦੇ ਸਿੱਖ ਹਨ। ਸੋ ਇਸ ਪ੍ਰਕਾਰ ਗਰੀਬੀ ਵੇਸ ਇੱਕ ਰਾਖਾ ਹੈ ਜੋ ਇੰਤਰੀਵ ਖੇਤੀ ਦੀ ਰੱਖਿਆ ਕਰਦਾ ਹੈ। ਭਾਉ ਕਰਮ ਕਰ ਜੰਮਸੀ ਸੇ ਘਰ ਭਾਗਠ ਦੇਖ। ਭਾਉ ਪ੍ਰੇਮ ਦੇ ਸਹਿਤ ਨਿਸ਼ਕਾਮ ਕਰਨ ਨਾਲ ਆਪਣੇ ਦੁਆਰਾ ਪ੍ਰਭੂ ਵਿੱਚ ਪ੍ਰੇਮ ਤੇ ਪ੍ਰਭੂ ਦੀ ਕਰਮ ਮਿਹਰ ਦੇ ਕਰਕੇ ਨਾਮ ਰੂਪੀ ਬੀਜ ਜੰਮਸੀ ਉੱਗ ਪਵੇਗਾ। ਜਿਨ੍ਹਾਂ ਦੇ ਅੰਤঃਕਰਨ ਰੂਪੀ ਖੇਤ ਵਿੱਚ ਇਹ ਬੀਜ ਉੱਗ ਗਿਆ ਹੈ, ਸੇ ਕਹੀਏ ਉਹ ਘਰ ਭਾਗਠ ਭਾਗਾਂ ਵਾਲੇ ਸ਼ਾਹੂਕਾਰ ਵੇਖੀਦੇ ਹਨ। ਇਸੇ ਪ੍ਰਕਾਰ ਜਿਨ੍ਹਾਂ ਦੇ ਅੰਦਰ ਨਿਸ਼ਕਾਮ ਕਰਮਾਂ ਦੀ ਕਮਾਈ ਕਰਕੇ ਪਰਮੇਸ਼ਰ ਦਾ ਭਾਉ ਪ੍ਰਕਾਸ਼ ਪ੍ਰਗਟ ਹੋਵੇਗਾ, ਉਹ ਘਰ ਭਾਗਾਂ ਵਾਲੇ ਵੇਖੀਦੇ। ਬਾਬਾ ਮਾਇਆ ਸਾਥ ਨਾ ਹੋਏ। ਹੇ ਬਾਬਾ ਭਾਵ ਪਿਤਾ ਜੀ, ਮਾਇਆ ਦੀ ਪ੍ਰਾਪਤੀ ਲਈ ਜੋ ਤੁਸੀਂ ਖੇਤੀ ਕਰਨ ਲਈ ਕਹਿੰਦੇ ਹੋ, ਇਹ ਮਾਇਆ ਪਰਲੋਕ ਵਿੱਚ ਸਾਥ ਨਹੀਂ ਹੋਵੇਗੀ। ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਇ। ਰਹਾਉ। ਇਸ ਮਾਇਆ ਨੇ ਸਾਰੇ ਜਗਤ ਨੂੰ ਮੋਹਿਤ ਕੀਤਾ ਹੋਇਆ, ਪਰ ਕੋਈ ਵਿਰਲਾ ਟਾਵਾਂ ਟਾਵਾਂ ਹੀ ਗੁਰਮੁਖ ਇਸ ਮਾਇਆ ਨੂੰ ਛਲ ਰੂਪ ਬੁੱਝਦਾ ਸਮਝਦਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਸਤਿਗੁਰਾਂ ਕੋਲੋਂ ਐਸੀ ਵਿਚਾਰ ਸੁਣ ਕੇ ਬਾਬਾ ਕਲਿਆਣ ਚੰਦ ਜੀ ਨੇ ਸੋਚਿਆ ਕਿ ਇਹਨਾਂ ਦਾ ਮਨ ਖੇਤੀ ਕਰਨ ਨੂੰ ਨਹੀਂ ਕਰਦਾ। ਫਿਰ ਕਿਹਾ, ਜੇ ਖੇਤੀ ਨਹੀਂ ਕਰਨੀ ਚਾਹੁੰਦੇ ਹੋ ਤਾਂ ਫਿਰ ਹੱਟ ਦਾ ਕੰਮ ਕਰ ਲਓ। ਤੁਸੀਂ ਪਹਿਲਾਂ ਵੀ ਸੁਲਤਾਨਪੁਰ ਵਿੱਚ ਹੱਟ ਦਾ ਕੰਮ ਬਹੁਤ ਚੰਗੀ ਤਰ੍ਹਾਂ ਕੀਤਾ ਹੈ। ਤਦ ਸੁਣ ਕੇ ਸਤਿਗੁਰੂ ਇਸ ਸ਼ਬਦ ਦਾ ਦੂਸਰਾ ਪਦਾ ਉਚਾਰਦੇ ਆ। ਹਾਣ ਹੱਟ ਕਰ ਆਰਜਾ ਸੱਚ ਨਾਮ ਕਰ ਵਥ। ਹੇ ਪਿਤਾ ਜੀ, ਜੋ ਆਰਜਾ ਉਮਰਾ ਹਾਣ ਨਾਸ਼ ਹੁੰਦੀ ਜਾ ਰਹੀ, ਐਸਾ ਨਿਸ਼ਚਾ ਕਰਕੇ ਜੋ ਵੈਰਾਗ ਧਾਰਨ ਕਰਨਾ ਹੈ, ਹੁਣ ਅਸਾਂ ਨੇ ਇਹ ਹੱਟੀ ਬਣਾਉਣਾ ਕੀਤੀ ਹੈ। ਇਸ ਵਿੱਚ ਸੱਚਾ ਨਾਮ ਰੂਪ ਵਥ ਸੌਦਾ ਪਦਾਰਥ ਪਾਉਣਾ ਕਰਿਆ ਹੈ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸਨੋ ਰਖ।
ਸੁਰਤ ਗਿਆਤ ਸ੍ਰੇਸ਼ਟ ਪ੍ਰੀਤੀ ਭਾਂਡ ਸਾਲ ਭਾਂਡਿਆਂ ਦੇ ਰੱਖਣ ਦੀ ਜਗ੍ਹਾ ਹੈ, ਜੋ ਸੁਰਤ ਨੂੰ ਸੋਚ ਪਵਿੱਤਰ ਕਰਨਾ ਹੈ, ਇਹੀ ਭਾਂਡੇ ਹਨ। ਉਸ ਪਵਿੱਤਰ ਸੁਰਤ ਰੂਪੀ ਭਾਂਡਿਆਂ ਵਿੱਚ ਉਸ ਸੱਚੇ ਨਾਮ ਰੂਪ ਸੌਦੇ ਨੂੰ ਰੱਖਿਆ ਹੈ। ਵਣਜਾਰਿਆ ਸਿਉ ਵਣਜ ਕਰ ਲੈ ਲਾਹਾ ਮਨ ਹਸ। ਸੰਤ ਮਹਾਤਮਾ ਰੂਪ ਵਣਜ ਕਰਨ ਵਾਲਿਆਂ ਦੇ ਨਾਲ ਮਿਲ ਕੇ ਪਰਮਾਰਥ ਦਾ ਉਪਦੇਸ਼ ਪ੍ਰਾਪਤ ਕਰਨ ਰੂਪ ਸੌਦਾ ਖਰੀਦ ਕਰਕੇ ਫਿਰ ਮੁਕਤ ਰੂਪੀ ਨਫਾ ਲੈ ਕੇ ਮਨ ਹਿਰਦੇ ਵਿੱਚ ਬਹੁਤ ਹੱਸ ਹੱਸਦੇ ਪ੍ਰਸੰਨ ਹੁੰਦੇ ਹਾਂ। ਇਹ ਸੁਣ ਕੇ ਪਿਤਾ ਜੀ ਨੇ ਸੋਚਿਆ, ਇਹਨਾਂ ਦਾ ਮਨ ਹੱਟੀ ਕਰਨ ਨੂੰ ਵੀ ਨਹੀਂ ਕਰਦਾ, ਇਹਨਾਂ ਦਾ ਮਨ ਜ਼ਿਆਦਾ ਤੁਰਨ ਫਿਰਨ ਵਿੱਚ ਪਰਚਦਾ। ਇਹ ਸੋਚ ਕੇ ਕਿਹਾ, ਪੁੱਤਰ ਜੀ, ਤੁਸੀਂ ਘੋੜਿਆਂ ਦੀ ਸੌਦਾਗਰੀ ਦਾ ਕੰਮ ਕਰ ਲਵੋ, ਜਿਸ ਵਿੱਚ ਤੁਹਾਡਾ ਮਨ ਲੱਗਿਆ ਰਹੇਗਾ। ਤਦੋਂ ਗੁਰੂ ਪਾਤਸ਼ਾਹ ਜੀ ਉੱਤਰ ਵਿੱਚ ਕਿਹਾ, ਸੁਣ ਸਾਸਤ ਸੌਦਾਗਰੀ ਸੱਤ ਘੋੜੇ ਲੈ ਚੱਲ। ਹੇ ਪਿਤਾ ਜੀ, ਜੋ ਸਤ ਸਰੂਪ ਦਾ ਕਥਨ ਕਰਨ ਵਾਲੇ ਸ਼ਾਸਤਰਾਂ ਦਾ ਸੁਣਨਾ ਹੈ, ਇਹੋ ਹੀ ਸੌਦਾਗਰੀ ਘੋੜਿਆਂ ਦਾ ਵਪਾਰ ਕਰਦੇ ਹਾਂ ਅਤੇ ਸਤ ਸੰਤੋਖ ਆਦਿ ਸ਼ੁਭ ਗੁਣ ਰੂਪੀ ਘੋੜਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਸੱਤ ਘੋੜੇ ਵਿਵੇਕ, ਵਿਰਾਗ, ਖੜ ਸੰਪਤੀ, ਮੋਖ, ਇੱਛਾ, ਸਰਵਣ, ਮੰਨਣ, ਨਿਧਿਆਸਨ ਰੂਪੀ ਘੋੜੇ ਨਾਲ ਲੈ ਕੇ ਚੱਲਦੇ ਹਾਂ। ਖਰਚ ਬੰਨ ਚੰਗਿਆਈਆਂ ਮਤ ਮਨ ਜਾਣੈ ਕੱਲ। ਫਿਰ ਪਰਉਪਕਾਰ ਆਦਿ ਚੰਗਿਆਈਆਂ ਚੰਗੇ ਕਰਨ ਕਰਨ ਰੂਪ ਖਰਚ ਬੁੱਧ ਰੂਪੀ ਪੱਲੇ ਨਾਲ ਬੰਨਿਆ ਹੈ। ਇਹ ਮਤਾਂ ਮਨ ਵਿੱਚ ਜਾਣੇ ਕਿ ਚੰਗੇ ਕਰਮ ਰੂਪੀ ਖਰਚ ਕੱਲ੍ਹ ਨੂੰ ਬੰਨ ਲਵਾਂਗੇ, ਕਿਉਂਕਿ ਕੱਲ੍ਹ ਨਾਮ ਕਾਲ ਦਾ ਹੈ। ਕੀ ਪਤਾ ਕੱਲ੍ਹ ਨੂੰ ਕਾਲ ਹੀ ਆ ਜਾਵੇ, ਕੱਲ੍ਹ ਆਵੇ ਹੀ ਨਾ। ਨਿਰੰਕਾਰ ਕੈ ਦੇਸ ਜਾਹੇ ਤਾ ਸੁਖ ਲਹੈ ਮਹੱਲ। ਇਸ ਪ੍ਰਕਾਰ ਨਿਰੰਕਾਰ ਪਰਮੇਸ਼ਰ ਦੇ ਦੇਸ਼ ਭਾਵ ਸਤ ਸੰਗਤ ਵਿੱਚ ਜਾ ਕੇ ਸ਼ੁਭ ਗੁਣਾਂ ਰੂਪੀ ਘੋੜਿਆਂ ਦਾ ਵਪਾਰ ਕਰੀਏ ਤਾਂ ਤੁਰੀਆ ਪਦ ਸਰੂਪ ਰੂਪੀ ਮਹੱਲ ਦੇ ਸੁੱਖ ਨੂੰ ਲਹਿ ਕਹੀਏ ਪ੍ਰਾਪਤ ਕਰ ਲਈਦਾ ਹੈ। ਫਿਰ ਪਿਤਾ ਜੀ ਨੇ ਕਿਹਾ ਕਿ ਕਿਸੇ ਰਾਜੇ ਦੀ ਨੌਕਰੀ ਹੀ ਕਰ ਲਵੋ, ਤਾਂ ਕਹਿੰਦੇ ਹਨ, ਲਾਇ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ। ਹੇ ਪਿਤਾ ਜੀ, ਆਪਣੇ ਚਿੱਤ ਮਨ ਦੀ ਬਿਰਤੀ ਨੂੰ ਪਰਮੇਸ਼ਰ ਵਿੱਚ ਲਾਉਣ ਰੂਪ ਚਾਕਰੀ ਨੌਕਰੀ ਕਰਦੇ ਹਾਂ ਤੇ ਨਾਮ ਦਾ ਮੰਨਣ ਕਰਨ ਰੂਪ ਕੰਮ ਕਾਰਜ ਕਰਦੇ ਹਾਂ। ਬੰਨ ਵਧੀਆ ਕਰ ਧਾਵਣੀ ਤਾ ਕੋ ਆਖੈ ਧੰਨ।
ਜਿਵੇਂ ਚਾਕਰ ਬਣ ਕੇ ਹਮੇਸ਼ਾ ਮਾਲਕ ਦੇ ਕੰਮਾਂ ਵਿੱਚ ਦੌੜਨਾ ਪੈਂਦਾ ਹੈ, ਜਿੱਥੇ ਮੋਰਚਾ ਅੜਿਆ ਹੋਵੇ ਉੱਥੇ ਸੂਰਮੇ ਧਾਵਾ ਕਰਦੇ ਆ। ਇੱਧਰ ਜੋ ਮਨ ਨੂੰ ਵਧੀਆ ਖੋਟੇ ਕਰਮਾਂ ਤੋਂ ਬੰਨ ਰੋਕ ਕੇ ਪਰਮੇਸ਼ਰ ਦੇ ਕੀਰਤਨ ਵੱਲ ਧਾਵਣੀ ਦੌੜ ਕਰਕੇ ਜਾਣਾ ਹੈ, ਇਹੋ ਹੀ ਮਾਲਕ ਦੇ ਹੁਕਮ ਵਿੱਚ ਸੂਰਮਿਆਂ ਦਾ ਧਾਵਾ ਕਰਨਾ ਹੈ। ਜੋ ਅਜਿਹੀ ਚਾਕਰੀ ਕਰਦੇ ਹਨ, ਉਹਨਾਂ ਪੁਰਸ਼ਾਂ ਨੂੰ ਸਾਰਾ ਸੰਸਾਰ ਧੰਨਤਾ ਦੇ ਯੋਗ ਆਖਦਾ ਹੈ। ਨਾਨਕ ਵੇਖੈ ਨਦਰ ਕਰ ਚੜੈ ਚਵੱਗਣ ਵੰਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹਨਾਂ ਗੁਰਮੁਖਾਂ ਵੱਲ ਹੀ waheguru ਆਪਣੀ ਨਦਰ ਕਿਰਪਾ ਦ੍ਰਿਸ਼ਟੀ ਕਰਕੇ ਵੇਖਦਾ ਹੈ, ਤਦ ਗੁਰਮੁਖਾਂ ਨੂੰ ਚਾਰ ਗੁਣਾ ਵੱਧ ਭਾਵ ਤੁਰਿਆ ਭੂਮਿਕਾ ਦਾ ਵੰਨ ਰੰਗ ਚੜ੍ਹ ਜਾਂਦਾ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।